ਦਰਸ਼।
ਕਿ ਇੰਨੇ ਅਨਮੋਲ ਹੈ, ਇਹਨਾਂ ਸਵਾਸਾਂ ਦੀ ਕਦਰ, ਇਹਨਾਂ ਸਵਾਸਾਂ ਨੂੰ ਅਨਮੋਲ ਬਣਾ ਲੈ ਭਾਈ ਜੋ ਗੁਜ਼ਰ ਰਹੇ ਨੇ। ਅਮੁੱਲ ਗੁਣ ਮੁੱਲ ਵਪਾਰ, ਕਿ ਅਮੁੱਲ ਗੁਣਾਂ ਦਾ ਵਪਾਰ ਕਰ ਤੇ ਇਹਨਾਂ ਅਮੁੱਲ ਗੁਣਾਂ ਨੂੰ ਜੇ ਤੂੰ ਆਪਣੇ ਪਾਸ ਰੱਖੇਗਾ, ਅਮੁੱਲ ਗੁਣ ਕਿਹੜੇ ਹੈ? ਪਰਮਾਤਮਾ ਦੀ ਭਜਨ ਬੰਦਗੀ ਨਾਲੋਂ ਅਮੁੱਲ ਉੱਤੇ ਕੁਛ ਵੀ ਨਹੀਂ ਹੈ। ਕਿ ਜੋ ਵਾਹਿਗੁਰੂ ਨਿਰੰਕਾਰ ਦਾ ਨਾਮ ਜਪਦਾ ਨਾ, ਜਪਾਉਂਦਾ ਹੈ, ਸਭ ਤੋਂ ਵੱਡਾ ਇਹੀ ਪੁੰਨ ਹੈ। ਕਲ ਮੇ ਇਹੋ ਪੁੰਨ ਗੁਣ ਗੋਬਿੰਦ ਗਾਹੇ, ਕਿ ਕਲਯੁਗ ਦੇ ਵਿੱਚ ਆਪ ਜਪੇ ਅਵਰਾ ਨਾਮ ਜਪਾਵੇ। ਇਸ ਤੋਂ ਵੱਡਾ ਪੁੰਨ ਕੋਈ ਨਹੀਂ ਹੈ ਕਿ ਸੰਸਾਰ ਨੂੰ ਉਸ ਅਕਾਲ ਪੁਰਖ ਦੀ, ਜਿਵੇਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਉਸ ਅਕਾਲ ਪੁਰਖ ਦਾ ਹੁਕਮ ਸੰਸਾਰ ਨੂੰ ਭਾਵੇਂ ਸਰੀਰਕ ਕਰਕੇ ਪੰਜ ਤੱਤ ਸਰੀਰ ਕਰਕੇ ਚਲੇ ਗਏ, ਪਰ ਸ਼ਬਦ ਕਰਕੇ ਅੱਜ ਵੀ ਗੁਰੂ ਨਾਨਕ ਸਾਹਿਬ ਇਸ ਸਮਾਜ ਸੰਸਾਰ ਦੇ ਵਿੱਚ ਵਿਚਰ ਰਹੇ ਹਨ। ਸ਼ਬਦ ਗੁਰੂ, ਕਿ ਗੁਰੂ ਨਾਨਕ ਸਾਹਿਬ ਹੀ ਤਾਂ ਸ਼ਬਦ ਨੇ ਭਾਈ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਬਸ ਇੰਨਾ ਹੀ ਸਮਝਣਾ ਹੈ ਕਿ ਜੋ ਸ਼ਬਦ ਹੈ ਇਹੀ ਤਾਂ ਗੁਰੂ ਨਾਨਕ ਹੈ। ਤੇ ਸ਼ਬਦ ਨੂੰ ਭਾਈ ਤੋਹੀਨ ਕਰਨੀ ਭਾਵ ਨਾ ਮੰਨਣਾ, ਤੇ ਗੁਰੂ ਨਾਨਕ ਸਾਹਿਬ ਦੀ ਤੋਹੀਨ ਹੈ ਤੇ ਅਕਾਲ ਪੁਰਖ ਦੀ ਤੋਹੀਨ ਹੈ। ਤੇ ਅਕਾਲ ਪੁਰਖ ਦੇ ਨਾਲ ਭਾਈ ਵਿਗਾੜ ਪੈ ਗਿਆ ਤੇ ਸਵਾਰੂ ਕੌਣ ਭਾਈ? ਕੋਈ ਨਹੀਂ ਸਵਾਰ ਸਕਦਾ। ਕੋਈ ਦੈਵੀ ਸ਼ਕਤੀ ਨਹੀਂ ਹੈ, ਕੋਈ ਐਸੀ ਸ਼ਕਤੀ ਨਹੀਂ ਹੈ ਕਿ ਅਕਾਲ ਪੁਰਖ ਵਿਗਾੜੇ ਤੇ ਕੋਈ ਸਵਾਰਨ ਦੀ ਸਮਰੱਥਾ ਰੱਖਦਾ ਹੋਵੇ। ਅਕਾਲ ਪੁਰਖ ਦਾ ਤਾਂ ਭਾਈ ਲੇਖ ਅਕਾਲ ਪੁਰਖ ਹੀ ਉਹ ਖੁਦ ਨਹੀਂ ਮਿਟਾਉਂਦਾ ਤੇ ਦੂਸਰੇ ਤੇ ਕੀ ਸਮਰੱਥਾ ਹੈ? ਲੇਖ ਨਾ ਮਿਟਈ। ਅਕਾਲ ਪੁਰਖ ਕਹਿੰਦਾ ਮੇਰਾ ਲਿਖਿਆ ਹੋਇਆ ਲੇਖ ਜੋ ਮੈਂ ਲਿਖ ਦਿੱਤਾ ਨਾ, ਮੈਂ ਖੁਦ ਨਹੀਂ ਮਿਟਾਊਂਗਾ ਤੇ ਦੂਸਰੇ ਦੀ ਕੀ ਸਮਰੱਥਾ ਹੈ? ਅਸੀਂ ਆਸਾਂ ਲੈ ਕੇ ਬੈਠੇ ਹਾਂ ਕਿ ਸਾਡੇ ਕਰਮਾਂ ਨੂੰ ਕੋਈ ਸੁਧਾਰ ਦੇਗਾ। ਕਰਮਾਂ ਨੂੰ ਸਫਲ ਕਰ ਸਕਦੇ ਹਾਂ ਭਾਈ, ਕਿ ਅਸੀਂ ਜਾਂਦੇ ਨਾ ਆਸਾਂ ਲੈ ਕੇ ਕਿ ਸਾਡੇ ਮਨ ਵਿੱਚ ਹੁੰਦੀ ਹੈ। ਅੱਛਾ, ਜਿਸ ਦੇਹ ਦੇ ਵਿੱਚ ਸਭ ਤੋਂ ਵੱਧ ਦੇਵੀ ਦੇਵਤਿਆਂ ਨੂੰ ਧਿਆਇਆ ਜਾਂਦਾ, ਕਿ ਹਰ ਜਗ੍ਹਾ ਤੇ ਕੇਵਲ ਤੋਂ ਕੇਵਲ ਧਰਮ ਦੀਆਂ ਗੱਲਾਂ ਹੁੰਦੀਆਂ ਨੇ। ਗੁਰਦੁਆਰੇ ਬਣਾ ਦਿਓ, ਮੰਦਿਰ ਬਣਾ ਦਿਓ, ਮਸਜਿਦ ਬਣਾ ਦਿਓ, ਬਸ ਹਰ ਦਿਨ ਧਰਮ ਦੀ ਗੱਲ ਹੁੰਦੀ ਹੈ। ਅਸੀਂ ਧਰਮ ਦੇ ਪੱਖੋਂ ਅਸਲ 'ਚ ਜ਼ੀਰੋ ਹੀ ਹੈ। ਤੇ ਜਿਨ੍ਹਾਂ ਦੇਸ਼ਾਂ ਦੇ ਵਿੱਚ ਧਰਮੀ ਉਹ ਵੀ ਨੇ, ਪਰ ਉਹਨਾਂ ਦਾ ਤੌਰ ਤਰੀਕਾ ਵੱਖਰਾ। ਉਹ ਹਰ ਦਿਨ ਸੋਚਦੇ ਕਿ ਸੰਸਾਰ ਵਿੱਚ ਆਏ ਹਾਂ ਤੇ ਸੰਸਾਰ ਵਿੱਚ ਜੇ ਭਜਨ ਬੰਦਗੀ ਸਾਡੇ ਲਈ ਜ਼ਰੂਰੀ ਹੈ ਤੇ ਸੰਸਾਰ ਵਿੱਚ ਤਰੱਕੀ ਵੀ ਜ਼ਰੂਰੀ ਹੈ। ਉਹ ਹਰ ਦਿਨ ਇਹੀ ਸੋਚਦੇ ਹੈ ਕਿ ਨਵੀਆਂ ਨਵੀਆਂ ਖੋਜਾਂ ਨਿਕਲਦੀਆਂ। ਐਸੇ ਬਹੁਤ ਦੇਸ਼ ਭਾਈ, ਤੁਹਾਡਾ ਪੜੋਸੀ ਦੇਸ਼ ਹੀ ਚੀਨ ਕਦੇ ਦੁਨੀਆ ਦੇ ਵਿੱਚ ਸਭ ਤੋਂ ਭੁੱਖਮਰੀ ਵਾਲਾ ਦੇਸ਼ ਹੁੰਦਾ ਸੀ, ਇੰਨੀ ਗਰੀਬੀ ਹੁੰਦੀ ਸੀ ਅੱਤ ਧਰਤੀ ਦੀ। ਅੱਜ ਭਾਈ ਦੂਸਰੇ ਨੰਬਰ ਦੀ ਸ਼ਕਤੀ ਹੋ ਗਏ ਦੁਨੀਆ ਦੇ ਵਿੱਚ। ਨਵੀਆਂ ਨਵੀਆਂ ਖੋਜਾਂ, ਨਵੀਆਂ ਨਵੀਆਂ ਕਾਢਾਂ ਕੱਢਦੇ। ਤੇ ਤੁਹਾਨੂੰ ਕੀ ਲੱਗਦਾ ਉਹ ਧਰਮੀ ਨਹੀਂ ਹੈ? ਉਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਧਿਆਉਂਦੇ ਨਹੀਂ ਹੋਣੇ? ਧਿਆਉਂਦੇ ਆ ਬਈ। ਜਦੋਂ ਘਰ ਦੇ ਦਾਇਰੇ ਚੋਂ ਬਾਹਰ ਨਿਕਲੋਗੇ ਨਾ, ਫਿਰ ਪਤਾ ਲੱਗਦਾ ਕਿ ਵਾਹ ਵੀ ਇੱਥੇ ਵੀ ਹੈ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਨਾਮ ਦੇ ਤਾਂ ਭਾਈ ਉੱਥੇ ਸ਼ਹਿਰ ਬਣੇ ਹੋਏ ਆ। ਚੀਨ ਦੇ ਵਿੱਚ ਜਾਓ, ਉਹਨਾਂ ਦੇ ਮੰਦਿਰ ਦੇਖੋ, ਬੋਧੀਆਂ ਦੇ ਮੰਦਿਰ, ਉੱਥੇ ਗੁਰੂ ਨਾਨਕ ਸਾਹਿਬ ਦੀ ਪਾਤਸ਼ਾਹ ਦੀ ਮੂਰਤ ਰੱਖਦੇ ਆ, ਉਹ ਨਾਨਕ ਲਾਮਾ ਕਹਿੰਦੇ ਆ। ਹੁਣ ਜੋ ਭਾਈ ਉੱਥੇ ਤੱਕ ਗਏ ਹੋਏ ਨੇ, ਹੁਣ ਜਿਹਨੇ ਤਾਂ ਆਪਣੀ ਜ਼ਿੰਦਗੀ ਆਪਣੇ ਹੀ ਨਗਰ ਤੱਕ ਸੀਮਤ ਰੱਖੀ, ਇੱਥੇ ਹੀ ਬਸ ਜ਼ਿੰਦਗੀ ਕੱਢ ਲਈ, ਉਹਨੂੰ ਤਾਂ ਨਹੀਂ ਗਿਆਨ। ਜਿਨ੍ਹਾਂ ਨੇ ਅੱਖੀਂ ਦੇਖਿਆ ਹੋਇਆ, ਇੱਕ ਤਾਂ ਹੁੰਦਾ ਸੁਣਾ ਦੇਣਾ, ਜਿਵੇਂ ਦਾਸ ਸੁਣਾ ਰਿਹਾ ਤੁਹਾਨੂੰ, ਉਹਨਾਂ ਨੂੰ ਆਨੰਦ ਨਹੀਂ ਆਵੇਗਾ। ਪਰ ਦਾਸ ਤੇ ਕਿਰਪਾ ਹੋਈ, ਕਦੇ ਦੇਖਣ ਦਾ ਮੌਕਾ ਮਿਲ ਗਿਆ ਸੀ ਕਿ ਪੰਜ ਛੇ ਸਾਲ ਮਹਾਰਾਜ ਨੇ ਜਿਸੇ ਸਰਕਾਰੀ ਨੌਕਰੀ ਦਿੱਤੀ ਫੌਜ ਦੀ, ਤੇ ਦਿਖਾ ਦਿੱਤਾ ਸਭ ਕੁਝ। ਐਸੇ ਸਥਾਨ ਦਿਖਾਏ ਹੋਏ ਨੇ ਜਿਨ੍ਹਾਂ ਸਾਡੇ ਮਨ ਦੇ ਵਿੱਚ ਜੇ ਥੋੜ੍ਹਾ ਬਹੁਤ ਵੀ ਗਿਆਨ ਹੈ, ਸਾਨੂੰ ਸਮਝ ਆਵੇ ਕਿ ਪ੍ਰਮਾਤਮਾ ਨੂੰ ਤਾਂ ਭਾਈ ਇਸ ਤਰੀਕੇ ਨਾਲ ਧਿਆਇਆ ਜਾਂਦਾ, ਕਿ ਪ੍ਰਮਾਤਮਾ ਦਾ ਇਸ ਤਰੀਕੇ ਨਾਲ ਯਾਦ ਕੀਤਾ। ਅਸੀਂ ਕੇਵਲ ਤੋਂ ਕੇਵਲ ਕਰਮ ਕਾਂਡੀ ਬਣੇ ਬੈਠੇ ਹਾਂ। ਇੱਕੋ ਹੀ ਗੱਲ ਸੋਚੀ ਹੋਈ ਹੈ, ਸਾਡੀ ਤਰੱਕੀ ਸੰਸਾਰਕ ਕਿਵੇਂ ਹੋਏ। ਸੰਸਾਰ ਤਾਂ ਤਰੱਕੀ ਕਰ ਲੈ, ਸੰਸਾਰ ਨੇ ਨਾਲ ਨਹੀਂ ਜਾਣਾ, ਇਹ ਸੰਸਾਰ ਨੇ ਇੱਥੇ ਦਾ ਇੱਥੇ ਹੀ ਰਹਿ ਜਾਣਾ। ਜਿਹੜਾ ਸਰੀਰ ਮਿਲਿਆ ਇਹ ਵੀ ਇੱਥੇ ਮਿੱਟੀ ਦਾ ਮਿੱਟੀ ਹੋ ਜਾਣਾ। ਔਰ ਜੋ ਆਇਆ ਹੋਇਆ ਉਹ ਹੈ ਆਤਮਾ, ਤੇਰੀ ਸਪਿਰਿਟ। ਇਹਨੂੰ ਲੋੜ ਹੈ ਖਜ਼ਾਨੇ ਦੀ। ਜਿਵੇਂ ਆਪਾਂ ਦੇਸਾਂ ਵਿਦੇਸਾਂ ਦੇ ਵਿੱਚ ਜਾਂਦੇ ਹਾਂ, ਧਨ ਦੌਲਤ ਕਮਾਉਣ ਜਾਂਦੇ ਹਾਂ ਨਾ, ਜੇ ਤਾਂ ਕਮਾ ਕੇ ਆਏ ਹਾਂ ਫਿਰ ਤਾਂ ਵਾਹ ਵਾਹ, ਜੇ ਗਵਾ ਕੇ ਆਏ ਹਾਂ, ਹੁਣ ਗਵਾ ਕੇ ਆਏ ਨਾ, ਅਗਲੇ ਜਹਾਜ਼ ਭਰ ਭਰ ਭੇਜਣ ਲੱਗੇ ਬਈ। ਕਹਿੰਦੇ ਬੜੇ ਔਖੇ ਹੋ ਕੇ, ਔਖਾ ਤਾਂ ਉਹ ਹੁੰਦਾ ਵੀ ਢੰਗ ਤਰੀਕੇ ਦੇ ਕੱਪੜੇ ਨਾ ਲਏ ਗਏ, ਕੋਈ ਖਾਣਾ ਨਾ ਖਾਧਾ ਗਿਆ, ਵੀ ਬੜੇ ਔਖੇ ਆ ਬਈ ਰੋਟੀ ਪਾਣੀ ਨਾਲੋਂ ਵੀ। ਆਹ ਕਿਹੜਾ ਔਖਾ ਹੋ ਗਿਆ, ਪੰਜਾਹ ਸੱਠ ਲੱਖ ਰੁਪਈਆ ਲਾ ਤਾ, ਕਹਿੰਦੇ ਇਕੱਠਾ ਕਰ ਲਿਆ ਅਸੀਂ, ਇਹ ਔਖਾ ਇਹਨੂੰ ਕਹਿੰਦੇ ਹੁੰਦੇ ਆ। ਤੂੰ ਤਾਂ ਭਾਈ ਸਰਦੇ ਪੁੱਜਦੇ ਪਰਿਵਾਰ ਦਾ ਸੀ, ਇੱਥੇ ਤਾਂ ਪੰਜ ਰੁਪਈਏ ਨਹੀਂ ਇਕੱਠੇ ਹੁੰਦੇ ਹੈਗੇ, ਤੂੰ ਤਾਂ ਇੱਥੇ ਲੱਖਾਂ ਕਰੋੜਾਂ ਦੀ ਗੱਲ ਕਰਦਾ ਹੈ, ਕਾਹਦਾ ਔਖਾ ਸੀ? ਔਖਾ ਸੀ ਤੇਰਾ ਦਿਮਾਗ, ਤੇਰੇ ਦਿਮਾਗ 'ਚ ਫਸੀ ਹੋਈ ਸੀ ਇੱਕ ਭੇਡ, ਕਿ ਤੂੰ ਵੀ ਭਾਈ ਉਸ ਭੇਡ ਨੂੰ, ਭੇਡ ਦਾ ਸੁਭਾਅ ਕੀ ਹੁੰਦਾ ਹੈ, ਚਲਤੇ ਕੇ ਪਿੱਛੇ ਚਲੇ। ਉਹ ਗਿਆ, ਗਵਾਂਢੀ ਗਿਆ, ਮੈਂ ਕਿਉਂ ਨਾ ਗਿਆ? ਸਭ ਦੇ ਅੰਦਰ ਸਾੜਾ ਹੁੰਦਾ ਹੈ ਕਿ ਗਵਾਂਢੀਆਂ ਦਾ ਮੁੰਡਾ ਚਲਿਆ ਗਿਆ, ਮੈਂ ਵੀ ਬਾਹਰ ਜਾਣਾ ਬਈ। ਭਾਈ ਉਹ ਗਿਆ ਆਪਣੀ ਤਰੱਕੀ ਵਾਸਤੇ, ਭਾਵ ਉਹਦੇ ਕੋਲ ਪੜ੍ਹਾਈ ਸੀ, ਉਹਨੂੰ ਕੰਮ ਸੀ ਉੱਥੇ ਦਾ, ਉਹਨੂੰ ਉੱਥੇ ਦੀ ਕੋਈ ਜ਼ਰੂਰਤ ਲੱਗੀ ਹੋਣੀ ਹੈ, ਜ਼ਰੂਰਤ ਕਿਸੇ ਕੰਪਨੀ ਨੇ ਬੁਲਾਇਆ ਹੋਣਾ। ਐਸੇ ਬਹੁਤ ਸੱਜਣ ਪੜ੍ਹੇ ਲਿਖੇ ਆ ਜਿਨ੍ਹਾਂ ਕੰਪਨੀਆਂ ਦੇ ਬਾਹਰ ਦਫ਼ਤਰ ਨੇ, ਜਿਵੇਂ ਫੋਰਨ ਕੰਪਨੀ ਆਪਣੇ ਦੇਸ਼ ਵਿੱਚ ਦਫ਼ਤਰ ਨੇ, ਜਿੰਨੀਆਂ ਵੀ ਕੰਪਨੀਆਂ ਬਾਹਰ ਦੀਆਂ ਨੇ ਉਹਨਾਂ ਦੇ ਆਪਣੇ ਦੇਸ਼ 'ਚ ਵੀ ਦਫ਼ਤਰ ਨੇ ਪਈ। ਉਸੇ ਤਰ੍ਹਾਂ ਹੀ ਹਿੰਦੁਸਤਾਨ ਦੀਆਂ ਕੰਪਨੀਆਂ ਨੇ, ਇਹਨਾਂ ਦੇ ਵੀ ਵਿਦੇਸ਼ਾਂ ਵਿੱਚ ਦਫ਼ਤਰ ਨੇ ਭਾਈ। ਵੱਡੀਆਂ ਵੱਡੀਆਂ ਕੰਪਨੀਆਂ, ਟਾਟਾ ਹੋਈ, ਅੰਬਾਨੀ ਅਡਾਨੀ ਇਹ ਹੋਏ ਭਾਈ ਨੇ ਦਫ਼ਤਰ ਨੇ। ਇਹਨਾਂ ਦੇ ਦਫ਼ਤਰਾਂ ਦੇ ਵਿੱਚ ਹਿੰਦੁਸਤਾਨੀ ਕੰਮ ਕਰਦੇ ਆ, ਪੜ੍ਹੇ ਲਿਖੇ ਐਜੂਕੇਟਡ ਆ। ਇਹ ਆਪਣੀ ਕੰਪਨੀ 'ਚ ਇੱਥੋਂ ਬੰਦੇ ਭੇਜਦੇ ਆ। ਇਹ ਕਾਬਲੀਅਤ ਜੇ ਤੇਰੇ ਵਿੱਚ ਹੋਵੇ ਭਾਈ, ਤੂੰ ਵੀ ਕਿਸੇ ਉੱਚੇ ਪਦਵੀ ਤੇ ਹੋਵੇ, ਤੈਨੂੰ ਭੇਜਣ ਉਹ, ਫਿਰ ਤਾਂ ਠੀਕ ਆ ਬਈ ਕੰਪਨੀ ਨੇ ਭੇਜੇ ਆ, ਫਿਰ ਤਾਂ ਬਈ ਕੰਮ ਕੰਪਨੀ ਦਾ ਸੀ। ਜਾਂ ਤੇਰੀ ਖਾਸ ਹੁਨਰ ਦੇਖ ਕੇ ਸਾਈਨ ਤੈਨੂੰ ਭਾਈ ਆਉਂਦੇ ਨਹੀਂ ਆਪਦੇ ਕਰਨੇ, ਅੱਠ ਤੱਕ ਪੜ੍ਹਾਈ ਨਹੀਂ ਕੀਤੀ, ਤੇ ਕਿਹੜੀ ਕਾਬਲੀਅਤ ਆ? ਜਿਹੜੇ ਕੰਮ ਉੱਥੇ ਕਰਨੇ ਇੱਥੇ ਹੀ ਕਰ ਲਾ। ਕਿ ਜੇ ਲੱਖਾਂ ਕਰੋੜਾਂ ਰੁਪਈਆ ਕਰਕੇ ਦਿਹਾੜੀਆਂ ਲੱਭਣੀਆਂ ਜਾ ਕੇ ਸੜਕਾਂ ਤੇ ਖੜਨਾ, ਜਿਵੇਂ ਗਿੱਲ ਚੌਂਕ ਦੇ ਵਿੱਚ ਭਈਏ ਖੜੇ ਹੁੰਦੇ ਆ ਨਾ, ਇੱਦਾਂ ਖੜਨਾ ਜਾ ਕੇ ਵਿਦੇਸ਼ਾਂ 'ਚ ਹੁੰਦਾ ਇੱਦਾਂ ਹੀ ਆ, ਬਸ ਦੱਸਦੇ ਨਹੀਂ ਆ ਕੇ ਕੋਈ।
ਇੱਥੇ ਤੱਕ ਕਿ ਦਿਖਾਣੇ ਗੱਡੀਆਂ ਮੋਟਰਾਂ, ਚੌੜੇ ਟਾਇਰ ਵਾਲੇ ਗੱਡੀਆਂ ਮੋਟਰਾਂ ਦਿਖਾਤੀਆਂ, ਮਹਿੰਗੇ ਮਹਿੰਗੇ ਮਹਿਲ ਦਿਖਾ, ਪਰ ਆਏ ਕਿਵੇਂ ਆ ਭਾਈ ਇਹ ਵੀ ਦੱਸਿਆ ਕਰ ਵੀ ਕਿਸ ਹਾਲਾਤ ਵਿੱਚ ਹੈ। ਫਿਰ ਉਦਾਹਰਨ ਦਿਆ ਕਰ ਭਾਈ, ਜਿਵੇਂ ਖੜਦੇ ਆ ਨਾ ਇੱਥੇ ਵੀ ਜੋ ਗਿੱਲ ਚੌਂਕ 'ਚ ਜਾਂਦੇ ਨਾ, ਦੇਖਦੇ ਆ ਕਿਵੇਂ ਹੁਣ ਚਲੇ ਜਾਓ ਸਵੇਰੇ ਜਿੰਨੀ ਲੇਬਰ ਹੁੰਦੀ ਹੈ ਤਾਂ ਢਾਈ ਤਿੰਨ ਵਜੇ ਆਉਂਦੇ ਆ ਵੀ ਤੜਕੇ ਤੜਕੇ ਸਾਨੂੰ ਕੀ ਲੈ ਜਾਵੇ ਆ ਕੇ। ਬਸ ਇਹੀ ਹਾਲਾਤ ਹੁੰਦੇ ਆ। ਬਸ ਜਿਨ੍ਹਾਂ ਕੋਲ ਐਜੂਕੇਸ਼ਨ ਹੈ, ਇਹੀ ਤਾਂ ਤਾਂ ਪਿੱਟਦੇ ਆ ਬਈ ਵਾਰ-ਵਾਰ। ਉਹ ਭਾਈ ਗਿਆਨ ਵੱਲ ਧਿਆਨ ਦੇਵੋ, ਜਿੰਨਾ ਗਿਆਨ ਤੁਹਾਡਾ ਹੋਵੇਗਾ ਓਨਾ ਹੀ ਸਨਮਾਨ ਹੋਵੇਗਾ, ਓਨੀ ਹੀ ਪਦਵੀ ਉੱਚੀ ਹੋਵੇਗੀ। ਹੁਣ ਗਏ ਸੀ ਭਾਈ ਰੁਲਦੇ ਫਿਰਦੇ, ਅਗਲੇ ਨੇ ਕੱਢ ਮਾਰੇ, ਨੁਕਸਾਨ ਕਰਕੇ ਆਏ ਨਾ। ਹੁਣ ਰੋਂਦੇ ਫਿਰਦੇ ਆ, ਸਾਡਾ ਨੁਕਸਾਨ ਹੋ ਗਿਆ, ਨੁਕਸਾਨ ਹੋ ਗਿਆ ਭਾਈ। ਹੁਣ ਹਿੰਦੁਸਤਾਨ ਕੀ ਕਰੇ, ਦੇਸ਼ ਕੀ ਕਰੇ, ਸਿੱਖ ਕੀ ਕਰਨ? ਤੁਹਾਨੂੰ ਕਿਹੜਾ ਭਾਈ ਕਾਰਗਲ 'ਚ ਤੁਸੀਂ ਗਏ ਸੀ, ਤੁਸੀਂ ਆਪਦੇ ਸਵਾਦ ਨੂੰ ਗਏ ਸੀ, ਹੁਣ ਲੁੱਟੇ ਗਏ ਭਾਈ, ਹੁਣ ਨੁਕਸਾਨ ਹੋ ਗਿਆ ਤੁਹਾਡਾ। ਵਜ੍ਹਾ ਕੀ ਹੈ? ਗਲਤੀ। ਅੱਜ ਉਹਨਾਂ ਦਾ ਮਾਣ ਸਨਮਾਨ ਨਹੀਂ ਹੋਣਾ ਇੱਥੇ ਵੀ ਵਾਹ ਬਈ ਇਹ ਬੰਦੇ ਗਏ ਸੀ, ਲੱਖਾਂ ਰੁਪਈਆ ਕਰੋੜਾਂ ਰੁਪਈਆ ਨੁਕਸਾਨ ਕਰਕੇ ਆ ਗਏ, ਬੜੀ ਖੁਸ਼ੀ ਦੀ ਗੱਲ ਹੈ। ਕੋਈ ਕਹੂ ਨਹੀਂ ਕਹੂਗਾ। ਉਸੇ ਤਰ੍ਹਾਂ ਹੀ ਇਸ ਆਤਮਾ ਹੈ, ਇਹ ਆਤਮਾ ਮਨੁੱਖ ਦੀ ਹੈ। ਜੇ ਤਾਂ ਇਹਨੇ ਇੱਥੇ ਖੱਟਿਆ ਲਾਹਾ ਨਾਮ ਜਪਣ ਭਜਨ ਬੰਦਗੀ ਦਾ, ਕਲ ਮੇ ਇਹੋ ਪੁੰਨ ਗੁਣ ਗੋਬਿੰਦ ਗਾਹੇ, ਇਸ ਪੰਕਤੀ ਤੇ ਅਮਲ ਕੀਤਾ, ਫਿਰ ਤਾਂ ਇਹਦੇ ਉਸ ਮਾਲਕ ਦੇ ਦਰਬਾਰ ਵਿੱਚ ਮਾਣ ਸਨਮਾਨ ਹੋਣਗੇ, ਇਹ ਉੱਥੇ ਉਸਤਤ ਪਾਵੇਗੀ, ਵਡਿਆਈ ਪਾਵੇਗੀ। ਤੇ ਜੇ ਖਾਲੀ ਹੋਈ, ਖਾਲੀ ਆਉਣ ਦੇ ਹਾਲਾਤ ਕੀ ਹੁੰਦੇ ਆ, ਇੱਥੇ ਆਣੇ ਤੇ ਦੇਖ ਲਓ ਨਾ ਹੁਣ ਵੀ ਗਿਆ ਸੀ ਗਵਾ ਕੇ ਆ ਗਿਆ, ਰੋਂਦੇ ਕਲਾਉਂਦੇ ਫਿਰਦੇ ਆ ਨਾ, ਤੇ ਮਾਣ ਸਨਮਾਨ ਵਾਲੀ ਤਾਂ ਗੱਲ ਨਹੀਂ ਨਾ ਹੋਈ ਨਾ ਕੋਈ। ਹੁਣ ਅੱਧਿਆਂ ਨੇ ਉਹ ਪਾਗਲ ਹੋ ਜਾਣਾ, ਅੱਧਿਆਂ ਨੇ ਉਹ ਖਾ ਪੀ ਕੇ ਕੁਛ ਮਰ ਜਾਣਾ ਵਾ। ਇਹਨਾਂ ਦੇ ਹਾਲਾਤ ਇਦਾਂ ਦੇ ਹੋਣੇ ਆ ਹੁਣ ਕਿ ਜੇ ਭਾਈ ਉਹੀ ਪੈਸਾ ਕਿਸੇ ਚੰਗੇ ਐਜੂਕੇਸ਼ਨ ਤੇ ਖਰਚ ਕੀਤਾ ਹੁੰਦਾ, ਸਪੈਂਡ ਕੀਤਾ ਹੁੰਦਾ, ਕਿ ਜੋ ਗੁਣੀ ਗਿਆਨੀ ਬੰਦਾ ਨਾ, ਉਹਦੀ ਉਪਮਾ ਸਾਰੇ ਸੰਸਾਰ ਵਿੱਚ ਹੁੰਦੀ ਹੈ, ਸਾਰੇ ਸੰਸਾਰ ਵਿੱਚ ਪੂਜਿਆ ਜਾਂਦਾ ਹੈ। ਸ਼ਸਤਰ ਦੇ ਕਰਤਾ ਬਚਨ ਕਰਦੇ ਆ, ਮੁਗਧ ਪੂਜ ਨਿਜ ਧਾਮ ਮੈਂ, ਪ੍ਰਭੂ ਪੂਜ ਨਿਜ ਨਗਰ, ਭੂਪ ਪੂਜ ਸਵੈ ਦਵੇਸ਼ ਮੈਂ, ਪੂਜਤ ਗੁਣੀ ਸਮਗਰ। ਮੂਰਖ ਬੰਦਾ ਘਰਦਿਆਂ ਦਾ ਬੜਾ ਲਾਡਲਾ ਹੁੰਦਾ, ਉਹ ਕੁਛ ਵੀ ਕਰੀ ਜਾਵੇ ਨਾ, ਉਹਦੀ ਘਰ ਦੇ ਵਿੱਚ ਸੇਵਾ ਹੁੰਦੀ ਹੈ, ਖਿਆਲ ਰੱਖਿਆ ਜਾਂਦਾ। ਭਾਵੇਂ ਸਾਰਾ ਪਿੰਡ ਨੂੰ ਕਮਲਾ ਕਹਿੰਦਾ ਹੋਵੇ, ਘਰ ਦੇ ਤਾਂ ਕਹਿਣਗੇ ਸਾਡੇ ਲਾਲ ਵਰਗਾ ਲਾਲ ਹੀ ਕੋਈ ਨਹੀਂ ਹੈ। ਮੁਗਧ ਪੂਜ ਨਿਜ ਧਾਮ ਮੇ, ਮੁਗਧ ਕਹਿੰਦੇ ਆ ਮੂਰਖ ਬੰਦੇ ਦੀ ਪੂਜਾ ਘਰ ਵਿੱਚ ਹੁੰਦੀ ਹੈ। ਮੁਗਧ ਪੂਜ ਨਿਜ ਧਾਮ ਮੇ, ਪ੍ਰਭੂ ਪੂਜ ਨਿਜ ਨਗਰ। ਜਿਵੇਂ ਪਿੰਡ ਦਾ ਵੱਡਾ ਮੋਹਰੀ ਹੁੰਦਾ, ਸਰਪੰਚ ਹੋ ਗਏ, ਲੰਬੜਦਾਰ ਸਾਹਿਬਾਨ ਹੋ ਗਏ, ਉੱਚੇ ਦਰਜੇ ਵਾਲੇ ਸ਼ਖਸ ਹੁੰਦੇ ਆ, ਇਹਨਾਂ ਦੀ ਨਗਰ ਦੇ ਤੱਕ ਹੀ ਸੀਮਤ ਹੁੰਦੀ ਹੈ ਭਾਈ, ਇਹਨਾਂ ਦੀ ਆਪਣੇ ਨਗਰ ਦੇ ਵਿੱਚ ਹੀ ਉਪਮਾ ਵਡਿਆਈ ਹੁੰਦੀ ਹੈ। ਭੂਪ, ਭੂਪ ਕਹਿੰਦੇ ਆ ਰਾਜੇ ਨੂੰ। ਭੂਪ ਪੂਜ ਸਵੈ ਦੇਸ਼ ਮੇ, ਕਿ ਰਾਜਾ ਆਪਣੇ ਦੇਸ਼ ਵਿੱਚ ਹੀ ਪੂਜਿਆ ਜਾਂਦਾ। ਕਿ ਜਿਸ ਤਰ੍ਹਾਂ ਦਾ ਮਾਣ ਸਮਾਨ, ਚਲੋ ਰਾਜੇ ਤਾਂ ਹੁਣ ਗਏ ਗੁਜਰੇ ਪਈ, ਉਹ ਤਾਂ ਹੁਣ ਤਾਂ ਮੰਤਰੀਆਂ ਦੀ ਗੱਲ ਕਰ ਲਈ, ਕੋਈ ਐਮ ਐਲ ਏ ਹੋ ਗਿਆ ਉਹ ਵੀ ਆਪਦੇ ਇਲਾਕੇ 'ਚ ਹੀ ਪੂਜਿਆ ਜਾਊਗਾ, ਮੁੱਖ ਮੰਤਰੀ ਹੋ ਗਿਆ ਆਪਣੀ ਸਟੇਟ ਪੂਜਿਆ ਜਾਊਗਾ, ਪ੍ਰਧਾਨ ਮੰਤਰੀ ਹੋਵੇਗਾ ਆਪਣੇ ਦੇਸ਼ ਪੂਜਿਆ ਜਾਏਗਾ, ਰਾਸ਼ਟਰਪਤੀ ਹੋ ਗਿਆ ਆਪਣੇ ਦੇਸ਼, ਉਹਦੀ ਉਪਮਾ ਵਡਿਆਈ ਹੋ ਸਕਦੀ ਹੈ। ਪਰ ਸਾਰਾ ਸੰਸਾਰ ਨਹੀਂ ਕਰਦਾ। ਪਰ ਇੱਕ ਐਸੀ ਸ਼ਕਤੀ ਹੈ, ਇੱਕ ਐਸੀ ਪਾਵਰ ਹੈ ਜਿਹਨੂੰ ਸਾਰਾ ਸੰਸਾਰ ਸਜਦਾ ਕਰਦਾ। ਉਹ ਕਿਹੜੀ ਹੈ? ਪੂਜਤ ਗੁਣੀ ਸਮੱਗਰ। ਗੁਣੀ ਬੰਦੇ ਦੀ, ਜਿਹਦੇ ਵਿੱਚ ਗੁਣ ਹੋਵੇ ਨਾ। ਹੁਣ ਸਾਡੇ ਕੋਲ ਗੁਣ ਕੀ ਹੈ ਬਈ? ਕਿਹੜੀ ਪੜ੍ਹਾਈ ਹੈ ਸਾਡੇ ਕੋਲ? ਪੜ੍ਹਨਾ ਤਾਂ ਸਾਨੂੰ ਆਉਂਦਾ ਹੀ ਨਹੀਂ ਹੈ। ਊਟ ਪਟਾਂਗ ਵਾਲੀਆਂ ਹਰਕਤਾਂ ਜਿੰਨੀਆਂ ਮਰਜ਼ੀਆਂ ਦੇਖ ਲਓ, ਇੱਧਰ ਬਾਂਦਰ ਟਪੂਸੀਆਂ ਵਾਧੂ ਨੇ। ਬੱਚਿਆਂ ਨੂੰ ਪੜ੍ਹਾਉਣ ਦੀ ਜਗ੍ਹਾ ਦੇ ਉੱਤੇ ਅਸੀਂ ਖੇਡਣ ਵੱਲ ਆਏ ਹੋਏ ਨੇ ਵੀ ਜਾ ਪੁੱਤ ਕਰ ਲੈ ਜਿਹੜਾ ਕੁਛ ਕਰਨਾ ਮੈਂ। ਪਿੰਡ ਵਾਲੇ ਚ ਅੜਕ ਅੜਕ ਡੋਰਾਂ 'ਚ ਡਿੱਗੀ ਜਾਣ ਤੁਹਾਡੇ। ਇਹ ਤੁਹਾਨੂੰ ਪਤਾ ਨਹੀਂ, ਗਿਆਨ ਨਹੀਂ, ਕੋਈ ਸ਼ਰਮ ਨਹੀਂ ਹੋਈ। ਤੁਸੀਂ ਘਰੋਂ ਹੀ ਕਮਲੇ ਹੋ ਭਾਈ, ਤੇ ਦੁਨੀਆ 'ਚ ਸਤਿਕਾਰ ਕਿੱਥੇ ਪਾਓਗੇ? ਕਿ ਭਾਈ ਜੇ ਇਸ ਘਰ ਤੋਂ ਹੀ ਤੁਸੀਂ ਕਮਲੇ ਹੋਏ ਆ ਤੇ ਦੁਨੀਆ ਸਨਮਾਨ ਕਿੱਥੇ ਪਾਓ, ਕਿੱਥੋਂ ਗਿਆਨ ਮਿਲੇਗਾ? ਜਦੋਂ ਘਰ ਦੇ ਮੁਖੀਆਂ ਦੇ ਵਿੱਚ ਹੀ ਮਾਤਾ ਪਿਤਾ ਵੱਲੋਂ ਹੀ ਕੋਈ ਗਿਆਨ ਵਾਲੀ, ਅਕਲ ਵਾਲੀ ਕੋਈ ਉਹਨਾਂ ਦੇ ਖਾਨੇ ਵਿੱਚ ਕੋਈ ਐਸਾ ਖਾਨਾ ਨਹੀਂ ਜਿੱਥੇ ਗਿਆਨ ਭਰਿਆ ਹੋਵੇ। ਨਹੀਂ ਵੀ ਮੈਂ ਤਾਂ ਆਪਣੇ ਬੱਚਿਆਂ ਨੂੰ ਰੁਲ ਨਹੀਂ ਦੇਣਾ, ਇਹਦਾ ਜੀਵਨ ਬਣਾ ਕੇ ਜਾਣਾ ਵਾ। ਕਿ ਜਿਨ੍ਹਾਂ ਦਾ ਜੀਵਨ ਬਣਿਆ ਭਾਈ, ਐਸੇ ਬੜੇ ਸੱਜਣ ਨੇ। ਹੁਣ ਐਸੇ ਸੱਜਣ ਆ ਜਿਨ੍ਹਾਂ ਨੇ ਮਿਹਨਤਾਂ ਮੁਸ਼ੱਕਤਾਂ ਕੀਤੀਆਂ। ਦੇਸ਼ ਦੇ ਸਭ ਤੋਂ ਵੱਡੇ ਭਾਈ ਨਾਮੀ ਗ੍ਰਾਮੀ ਕ੍ਰਿਕਟਰ ਜਿਹਦਾ ਬੜਾ ਮਾਣ ਸਨਮਾਨ ਹੈ ਪੂਰੀ ਦੁਨੀਆ ਦੇ ਵਿੱਚ, ਡੰਕਾ ਉਹਦੇ ਨਾਂ ਦਾ ਵੱਜਦਾ, ਯੁਵਰਾਜ ਸਿੰਘ। ਉਹ ਕਈ ਵਾਰ ਉਹਦੀ ਇੰਟਰਵਿਊ ਸੁਣਦੇ ਹੁੰਦੇ ਆ, ਉਹਦੀ ਜੀਵਨ ਕਥਾ ਆਪਣੀ ਸੁਣਾਉਂਦਾ, ਕਹਿੰਦਾ ਮੇਰੇ ਪਿਤਾ ਨੇ ਨਾ, ਕਹਿੰਦਾ ਮੇਰੇ ਤੇ ਇੰਨਾ ਪਾਬੰਦੀਆਂ ਲਾਈਆਂ ਸੀ, ਮਤਲਬ ਮੈਨੂੰ ਇਸ ਤਰ੍ਹਾਂ ਦਾ ਉਸ ਟਾਈਮ ਤਾਂ ਮੈਨੂੰ ਇਹ ਕਹਿੰਦਾ ਹੁੰਦਾ ਸੀ ਕਿ ਐਸਾ ਪਿਓ ਰੱਬਾ ਕਿਸੇ ਨੂੰ ਨਾ ਦੇਈਂ, ਪਰ ਅੱਜ ਮੈਨੂੰ ਇਹ ਮਾਣ ਮਹਿਸੂਸ ਹੋ ਰਿਹਾ ਕਿ ਜੇ ਅੱਜ ਮੈਂ ਯੁਵਰਾਜ ਸਿੰਘ ਹਾਂ, ਦੁਨੀਆ ਦੇ ਵਿੱਚ ਯੁਵਰਾਜ ਸਿੰਘ ਹਾਂ, ਤੇ ਮੈਂ ਆਪਣੇ ਪਿਤਾ ਦੀ ਮਿਹਨਤ ਸਦਕਾ, ਉਹਨਾਂ ਦੇ ਅਸੂਲਾਂ ਕਰਕੇ, ਉਹਨਾਂ ਨੇ ਜੇ ਮੈਨੂੰ ਅੱਜ ਇੰਨਾ ਲੱਕੜ ਹੋਵੇ, ਪੱਥਰ ਹੋਵੇ, ਪੱਥਰ ਦੀ ਜੇ ਪੱਥਰ ਰੋਂਦਾ ਹੋਵੇ ਨਾ, ਚੀਂਗ ਚਿੰਘਾੜਾ ਕਰਦਾ ਹੋਵੇ ਤੇ ਕਾਰੀਗਰ ਸੁਣਦਾ ਹੋਵੇ, ਤਾਂ ਉਹਦੀ ਮੂਰਤੀ ਵਧੀਆ ਨਹੀਂ ਬਣਦੀ। ਕਿ ਪੱਥਰ ਰੋਂਦੇ ਹੋਣ ਤੇ ਕਾਰੀਗਰ ਉਹਦਾ ਉਹਦੇ ਤੇ ਰਹਿਮ ਕਰੇ ਤਾਂ ਭਾਈ ਰੋਂਦਾ ਛੱਡ ਪਰੇ, ਤੇ ਉਹਦੀ ਮੂਰਤ ਵਧੀਆ ਨਹੀਂ ਬਣਦੀ। ਜਿਹੜੇ ਪੱਥਰ ਦੀ ਮੂਰਤ ਵਧੀਆ ਨਹੀਂ ਬਣਦੀ ਨਾ, ਉਹਦੀ ਕੋਈ ਕੀਮਤ ਵੀ ਨਹੀਂ ਪੈਂਦੀ, ਉਹਦੀ ਕੋਈ ਕੀਮਤ ਵੀ ਨਹੀਂ ਪੈਂਦੀ। ਤੇ ਹਾਲਤ ਸਾਡੀ ਵੀ ਇਹੀ ਹੈ ਫਿਰ ਬਈ ਸਾਡੀ ਕਿਹੜੀ ਕੀਮਤ ਪੈਂਦੀ ਹੈ। ਹੁਣ ਤੁਸੀਂ ਧੱਕੇ ਖਾਂਦੇ ਫਿਰਦੇ ਹੋ, ਮਿਹਨਤਾਂ ਤਰਲੇ ਕਰਦੇ, ਲੱਖਾਂ ਕਰਦੇ ਹੋ, ਇੱਥੇ ਬੈਠੇ ਆ ਧਾਰਮਿਕ, ਦੁਨੀਆ ਬੁਲਾਉਂਦੀ ਹੈ, ਆਓ ਸੰਤ ਜੀ, ਬਾਬਾ ਜੀ ਆਓ, ਸਾਡੇ ਵੀ ਕਥਾ ਕਰੋ, ਸਾਡੇ ਵੀ ਕੀਰਤਨ ਕਰੋ, ਬੁਲਾਉਂਦੇ ਆ। ਇੱਕ ਨਹੀਂ ਅਨੇਕਾਂ ਦੇਸ਼ਾਂ ਦੇ ਵਿੱਚੋਂ ਬੁਲਾਵੇ ਆਉਂਦੇ ਆ, ਤੇ ਰੱਖਦੇ ਵੀ ਅਗਲੇ ਸੋਹਣੇ ਸਾਫ਼ ਸੁਥਰੇ, ਆਪ ਮਾੜੀ ਜਗ੍ਹਾ ਤੇ ਸੌਂ ਜਾਂਦੇ ਆ, ਪਰ ਜਿਹਨੂੰ ਬੁਲਾਉਂਦੇ ਆ ਭਾਈ ਉਹਨਾਂ ਵਾਸਤੇ ਸੋਹਣੇ ਬਿਸਤਰੇ, ਸੋਹਣੇ ਭਾਈ ਬੈੱਡ ਲੱਗੇ ਹੁੰਦੇ ਆ, ਖਾਣੇ ਪੀਣੇ, ਦੋ ਚਾਰ ਨੌਕਰ ਚਾਕਰ ਰੱਖੇ ਹੁੰਦੇ ਆ। ਇੰਨਾ ਮਾਣ ਸਨਮਾਨ ਕਿਹਦੇ ਕਰਕੇ? ਕਿ ਭਾਈ ਗੁਣ ਹੈ। ਗੁਣ ਵੀ ਕਿਹੜਾ? ਦੁਨੀਆ ਵਾਲਾ ਤਾਂ ਹੈ ਹੀ ਹੈ, ਉਹ ਪਰਮਾਤਮਾ ਦੇ ਨਾਮ ਵਾਲਾ ਗੁਣ ਇਹਨਾਂ ਕੋਲ। ਪੂਜਤ ਗੁਣੀ ਸਮਗਰ। ਹੁਣ ਜਿਹਦੇ ਕੋਲ ਭਾਈ ਇਹ ਰੱਬ ਵਾਲਾ ਗੁਣ ਹੈ, ਹੁਣ ਧਾਰਮਿਕ ਵਾਲੀ ਸਾਈਡ ਤੇ ਜੇ ਭਾਵੇਂ ਜਿਹਦੇ ਕੋਲ ਕਥਾ ਕੀਰਤਨ ਜਿੰਨੀ ਉੱਚੀ ਹੈ ਭਾਈ, ਓਨਾ ਹੀ ਉਹਦਾ ਦੁਨੀਆ ਦੇ ਵਿੱਚ ਸਨਮਾਨ ਹੈ, ਆਪਣੇ ਦੇਸ਼ ਕੀ ਪੂਰੀ ਦੁਨੀਆ ਦੇ ਵਿੱਚ ਹੈ। ਬਸ ਗੁਣੀ ਗਿਆਨੀ ਤਾਂ ਬਣਨਾ ਭਾਈ ਅਸੀਂ। ਉਹ ਭਾਈ ਪੜ੍ਹਾਈ ਵੱਲ ਫੋਕਸ ਦਿਓ, ਧਿਆਨ ਦੇਵੋ ਕਿ ਮੈਂ ਪੜ੍ਹ ਕੇ ਭਾਈ ਵੱਡਾ ਅਫਸਰ ਬਣਾ। ਇੱਕੋ ਹੀ ਇੱਕ ਜਨੂਨ ਭਰਿਆ ਹੋਇਆ, ਕੱਢਤਾ ਨਾ ਅਗਲੇ ਨੇ ਜਨੂਨ, ਨਿੱਤ ਆਉਂਦੇ ਆ। ਇੱਕ ਦਿਨ ਨਹੀਂ ਬਾਕੀ ਦੇਸ਼ਾਂ 'ਚ ਵੀ ਆਉਣੇ ਆ ਹਲੇ, ਇੱਕ ਨੇ ਕੱਢੇ ਆ, ਹੁਣ ਐਸੀ ਮੋਹਰ ਲੱਗੀ ਕਿਤੇ ਨਹੀਂ ਜਾ ਸਕਦਾ। ਤੇ ਹੁਣ ਵੀ ਤੇ ਇੱਥੇ ਭਾਈ ਕੰਮ ਕਰੇਗਾ ਹੀ, ਨਾਲੇ ਕਰਜ਼ਾ ਲਾਵੇਂਗਾ। ਉਦੋਂ ਚੰਗਾ ਹੈ ਸੰਭਲ ਕੇ ਚੱਲ ਭਾਈ, ਸੰਭਲ ਕੇ ਚੱਲ, ਆਪਣੇ ਆਪ ਨੂੰ ਸੰਭਾਲ, ਆਪਣੇ ਅੰਦਰ ਗੁਣ ਪੈਦਾ ਕਰ, ਗੁਣ ਆਪਣੇ ਅੰਦਰ ਪੜ੍ਹਾਈ ਐਜੂਕੇਸ਼ਨ ਪੈਦਾ ਕਰ। ਆ ਜਿਹੜੇ ਤੁਰੇ ਫਿਰਦੇ ਆ ਨਾ ਲਫੈਂਡਾਂ ਜਿਹਾ ਵਾਂਗੂ, ਇਹ ਕੰਮ ਛੱਡ ਦਿਓ, ਤੁਹਾਡੇ ਵਾਸਤੇ ਹੀ ਹੈ। ਕਿਸੇ ਦਾ ਤੁਸੀਂ ਕੁਝ ਨਹੀਂ ਕਰ ਸਕਦੇ, ਕਿਸੇ ਦਾ ਤੁਸੀਂ ਨੁਕਸਾਨ ਵੀ ਨਹੀਂ ਕਰ ਸਕਦੇ, ਨੁਕਸਾਨ ਹੋਣਾ ਤੁਹਾਡਾ ਆਪਣਾ, ਭਿਖਾਰੀ ਬਣ ਜਾਓਗੇ, ਮੰਗਤੇ ਬਣ ਜਾਓਗੇ। ਤੇ ਉਹ ਤਾਂ ਹੈਗੇ ਹੀ ਹੈਗੇ ਆ ਬਈ।
ਕਿ ਸਾਡੇ ਹਾਲਾਤ ਭਾਈ ਬਸ ਫ੍ਰੀ ਖਾਣ ਗਿੱਝ ਗਏ ਹਰ ਪਾਸੇ ਅਸੀਂ, ਆਹ ਵੀ ਮੁਫਤ ਦੇ ਦਿਓ, ਆਹ ਵੀ ਮੁਫਤ ਦੇ ਦਿਓ। ਜਦੋਂ ਇਹ ਮੁਫਤ ਵਾਲਾ ਕੁਛ ਵੀ ਨਹੀਂ ਹੁੰਦਾ ਸੀ ਨਾ, ਉਦੋਂ ਦਾ ਇਨਸਾਨ ਬੜੇ ਟੌਰ ਰੋਹਬ ਦੇ ਨਾਲ ਮਿਹਨਤ ਨਾਲ ਜਾਂਦਾ। ਹੁਣ ਭਾਈ ਜਦੋਂ ਵਿਹਲੀਆਂ ਮਿਲਦੀਆਂ ਤੇ ਸਰੀਰ ਤਾਂ ਨਿਕੰਮਾ ਹੋਣਾ ਹੀ ਹੋਣਾ ਨਾ। ਇਹ ਹਾਲਾਤ ਭਾਈ ਫ੍ਰੀ ਖਾਣ ਦੇ, ਮੁਫਤ ਖਾਣ ਦੇ। ਜੇ ਕਦੇ ਮਿਹਨਤ ਕਰਕੇ ਆਪਣੇ ਗੁਣ ਦੇ ਨਾਲ ਖਾਓਗੇ ਨਾ ਤੇ ਮਾਣ ਸਨਮਾਨ ਮਿਲੇਗਾ ਭਾਈ। ਉਸੇ ਤਰ੍ਹਾਂ ਹੀ ਜੇ ਭਾਈ ਇੱਥੋਂ ਆ ਗੁਣਾਂ ਦਾ ਖਜ਼ਾਨਾ, ਨਾਮ ਵਾਲਾ ਖਜ਼ਾਨਾ ਇਕੱਤਰ ਕਰੋਗੇ, ਤਦ ਹੀ ਪਰਮਾਤਮਾ ਦੇ ਘਰ ਮਾਣ ਸਨਮਾਨ ਪਾਵੋਗੇ। ਜਾਣਾ ਤਾਂ ਉੱਥੇ ਸਭ ਨੇ ਹੀ ਹੈ ਬਈ। ਤਾਂ ਹੀ ਤਾਂ ਪਾਤਸ਼ਾਹ ਕਹਿੰਦੇ ਇਹਾਂ ਇੱਥੇ ਆ ਜਿਹੜੇ ਸੰਸਾਰ 'ਤੇ ਬੈਠਾ, ਖਾਟ ਚਲੋ ਹਰ ਲਾਹਾ, ਇੱਥੇ ਲਾਹਾ ਲੈ ਲਾ। ਤੁਸੀਂ ਭਾਈ ਲਾਹਾ ਲੈਨੇ ਹੋ, ਤੁਹਾਡਾ ਤਾਂ ਜੀਵਨ ਹੈ ਸਿਰਫ ਰੈਣ ਗਵਾਈ ਸੋਏ ਕੇ। ਰਾਤ ਨੂੰ ਸੁੱਤੇ ਪਏ ਸੀ, ਹੁਣ ਦਿਨੇ ਖਾਣ ਦੀ ਚਿੰਤਾ ਪਈ। ਦਿਵਸ ਗਵਾਇਆ ਖਾਏ, ਬਸ ਸਵੇਰ ਤੋਂ ਲੱਗੇ ਉੱਠਣ ਸਾਰ ਵੀ ਅੱਜ ਕੀ ਬਣਾਈਏ, ਕੀ ਖਾਈਏ, ਕੀ ਕਮਾਈਏ, ਸ਼ਾਮ ਨੂੰ ਕੀ ਲਿਆਈਏ, ਜਿਹੜਾ ਕੁਛ ਲਿਆਉਣਾ ਉਹਦੇ ਵਾਸਤੇ ਪੈਸਾ ਕਿੱਥੋਂ ਲਿਆਈਏ, ਬਸ ਆਹੀ ਜੀਵਨ ਸਾਡਾ ਰਹਿ ਗਿਆ ਇਕੱਲਾ। ਹੀਰੇ ਜੈਸਾ ਜਨਮ ਹੈ। ਪਾਤਸ਼ਾਹ ਤੈਨੂੰ ਕਹਿੰਦਾ ਤੇਰਾ ਜਨਮ ਹੀਰਿਆਂ ਨਾਲੋਂ ਵੀ ਵੱਧ ਅਨਮੋਲ ਹੈ, ਤੇ ਤੈਨੂੰ ਆਪਣੇ ਜੀਵਨ ਦੀ ਖੁਦ ਹੀ ਕਦਰ ਨਹੀਂ ਹੈ। ਕੌਡੀ ਬਦਲੇ ਜਾਏ, ਕੌੜੀਆਂ ਦੇ ਭਾਅ ਆਪਣੇ ਜੀਵਨ ਨੂੰ ਵੇਚਦਾ ਫਿਰਦਾ ਇਸ ਕਲਯੁਗ ਦੇ ਵਹਿਣ ਦੇ ਵਿੱਚ ਵਿਹਾ ਹੋਇਆ ਤੂੰ। ਇਹ ਭਿਆਨਕ ਕਲਯੁਗ ਤੋਂ ਬਚਣਾ ਬਈ, ਇੱਥੋਂ ਕੇਵਲ ਤੋਂ ਕੇਵਲ ਕਲ ਤਾਤੀ ਠਾਢਾ ਹਰਿ ਨਾਉ। ਕਲਯੁਗ ਤੱਤੀਆਂ ਹਵਾਵਾਂ ਵਾਲਾ, ਤੇ ਇੱਥੇ ਜੇ ਤੁਹਾਨੂੰ ਕੋਈ ਬਚਾ ਸਕਦਾ, ਕੇਵਲ ਤੋਂ ਕੇਵਲ ਉਸ ਪਰਮਾਤਮਾ ਦਾ ਨਾਮ, ਉਹਦਾ ਭਜਨ, ਉਹਦਾ ਬੰਦਗੀ। ਹੁਣ ਜਿਨ੍ਹਾਂ ਨੇ ਤਾਂ ਭਈ ਕਰਨੀ ਹੈ ਉਹ ਤਾਂ ਭਾਈ ਆਪਣਾ ਲੋਕ ਸਵਾਰ ਲੈਣਗੇ, ਜਿਹਨੇ ਨਹੀਂ ਕਰਨੀ ਭਾਈ ਧਰਮ ਦੇ ਵਿੱਚ ਕੋਈ ਕਿਸੇ ਨੂੰ ਕੰਪੈਲ ਨਹੀਂ ਕੀਤਾ ਜਾਂਦਾ, ਠੀਕ ਹੈ ਭਾਈ ਤੇਰੀ ਮਰਜ਼ੀ ਹੈ। ਸੂਰਜ ਨੇ ਤਾਂ ਦੱਸਤਾ ਭਾਈ ਮੈਂ ਆ ਗਿਆ, ਚੜ੍ਹ ਗਿਆ, ਹੁਣ ਤੈਨੂੰ ਅੱਖਾਂ ਮੀਚ ਕੇ ਤੁਰਨ ਦੀ ਲੋੜ ਨਹੀਂ ਹੈ। ਪਰ ਜੇ ਉੱਲੂ ਵਾਂਗ ਤਾਂ ਹੀ ਅੱਖਾਂ ਮੀਚਣੀਆਂ ਨੇ ਤੇ ਸੂਰਜ ਦਾ ਤਾਂ ਕੋਈ ਦੋਸ਼ ਨਹੀਂ ਹੋਇਆ ਨਾ। ਚੜ੍ਹਿਆ ਸੂਰਜ ਦੇਖ ਕੇ ਉੱਲੂ ਘਬਰਾਵੇ। ਉਸੇ ਤਰ੍ਹਾਂ ਹੀ ਭਾਈ ਰੱਬ ਦੇ ਨਾਮ ਤੋਂ ਰੱਬ ਨੇ ਤਾਂ ਆਪਣੇ ਬੰਦੇ ਭੇਜਤੇ।